ਫੀਲਿੰਗਾਂ ਕਿਉਂ ਕਰੀ ਜਾਵਾਂ ਕੈਚ ਤੇਰੇ ਨਾਲ, ਪਤਾ ਨਹੀਂ ਕਿਉਂ ਜਾਵਾਂ ਹੋਈ atach ਤੇਰੇ ਨਾਲ।
sidhu moosewala ਦੇ ਫੈਨਸ ਦਾ ਇੰਤਜ਼ਾਰ ਹੋਇਆ ਖਤਮ। sidhu moosewala ਦਾ ਨਿਊ Song atach release ਹੋ ਗਿਆ ਹੈ। ਰਿਲੀਜ਼ਿੰਗ ਦੇ 1 ਘੰਟੇ ਬਾਅਦ ਹੀ 10 ਲੱਖ ਤੋਂ ਜ਼ਿਆਦਾ ਵਿਊਜ਼ ਦੇਖਣ ਨੂੰ ਮਿਲ ਰਹੇ ਨੇ। Attach Song ਜੋ ਕਿ ਇੱਕ ਰੋਮਾਂਟਿਕ Song ਹੈ, ਜਿਸ ਦੇ ਬੋਲ ਨੇ ਪਤਾ ਨਹੀਂ ਕਿਉਂ ਹੋਈ ਜਾਵਾਂ atach ਤੇਰੇ ਨਾਲ, ਜਿਸ ਦੀਆਂ ਲਾਈਨਾਂ ਬਹੁਤ ਹੀ ਸੋਹਣੀਆਂ ਲਿਖੀਆਂ ਨੇ ਸਿੱਧੂ ਮੂਸੇਵਾਲੇ ਨੇ। ਸਿੱਧੂ ਦੀ ਮੌਤ ਤੋਂ ਬਾਅਦ ਇਹ 8ਵਾਂ ਗੀਤ ਹੈ ਜੋ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਸਟੀਲ ਬੈਂਗਲਜ਼ ਅਤੇ JB productions ਵੱਲੋਂ ਕੰਪੋਜ਼ ਕੀਤਾ ਗਿਆ ਹੈ, ਜੋ ਕਿ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਹੈ। ਸਿੱਧੂ ਦਾ ਇਹ ਅੰਦਾਜ਼ ਨਾ ਸਿਰਫ ਲੋਕਾਂ ਨੂੰ ਪਸੰਦ ਆ ਰਿਹਾ ਹੈ, ਬਲਕਿ ਸਿੱਧੂ ਨੂੰ ਦੇਖ ਉਸ ਦੇ ਫੈਨਸ ਵੀ ਭਾਵੁਕ ਹੋ ਰਹੇ ਨੇ, ਜਿਸ ਨੂੰ ਕਮੈਂਟਾਂ ਦੇ ਜ਼ਰੀਏ ਮਹਿਸੂਸ ਕੀਤਾ ਜਾ ਸਕਦਾ ਹੈ। ਉਮੀਦ ਹੈ ਕਿ ਸਿੱਧੂ ਮੂਸੇਵਾਲੇ ਦੇ ਇਸ Song ਨੂੰ ਵੀ ਜਲਦ BillBoard ਦੀ ਲਿਸਟ ਤੇ ਦੇਖਿਆ ਜਾ ਸਕਦਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹ Song ਕਿਵੇਂ ਦਾ ਲੱਗਿਆ।